ਦੋਸਤੋ, ਤੁਸੀਂ ਦੇਖ ਰਹੇ ਹੋ ਸਾਡਾ Punjabi Likhat channel. Punjabi Likhat channel ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦਾ ਹਾਂ ਕਿ ਤੁਸੀਂ ਆਪਣੇ ਪਰਿਵਾਰਾਂ ਦੇ ਨਾਲ ਘਰ ਦੇ ਵਿੱਚ ਠੀਕ ਠਾਕ ਹੋਵੋਗੇ, ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਪਰਮਾਤਮਾ ਤੁਹਾਡੇ ਸਿਰ ਤੇ ਮਿਹਰ ਦਾ ਹੱਥ ਰੱਖੇ, ਤੁਹਾਨੂੰ ਤੰਦਰੁਸਤੀਆਂ ਦੇਵੇ ਤੇ ਕਾਮਨਾ ਕਰਦਾ ਹਾਂ ਕਿ ਸਾਲ ਦੋ ਹਜ਼ਾਰ ਪੱਚੀ ਦੇ ਵਿੱਚ ਜਿੰਨੇ ਵੀ ਤੁਹਾਡੇ ਸੁਪਨੇ ਆ, ਉਹ ਪਰਮਾਤਮਾ ਜ਼ਰੂਰ ਤੁਹਾਡੇ ਪੂਰੇ ਕਰੇ। ਬਸ ਮਿਹਨਤ ਕਰਦੇ ਰਹੋ, ਪਰਮਾਤਮਾ ਤੁਹਾਡੇ ਸੁਪਨੇ ਜ਼ਰੂਰ ਪੂਰੇ ਕਰਦਾ ਹੈ। ਪਰ ਸਾਨੂੰ ਥੋੜ੍ਹਾ ਜਿਹਾ ਜਾਬਤੇ ਦੇ ਵਿੱਚ ਰਹਿਣਾ ਚਾਹੀਦਾ ਹੈ। ਜਿਵੇਂ ਕਹਿੰਦੇ ਹੁੰਦੇ ਆ, ਸਬਰ ਰੱਖਣਾ ਚਾਹੀਦਾ, ਸਬਰ ਦਾ ਫਲ ਮਿੱਠਾ ਹੁੰਦਾ ਗਾ। ਸੋ ਇਹ ਚੀਜ਼ਾਂ ਜ਼ਰੂਰ ਸਾਨੂੰ ਕਿਤੇ ਨਾ ਕਿਤੇ ਆ ਕੇ ਕੰਮ ਦਿੰਦੀਆਂ ਨੇ। ਕੱਲ੍ਹ ਅਸੀਂ ਗੱਲ ਕੀਤੀ ਸੀਗੀ ਮਾਂ ਦੇ ਵਿਸ਼ੇ ਤੇ ਵੀ ਮਾਂ ਸਾਡੇ ਲਈ ਕਿੱਡੀ ਵੱਡੀ ਚੀਜ਼ ਹੈ ਤੇ ਕਿੱਡਾ ਵੱਡਾ ਮਾਂ ਦਾ ਜਿਹੜਾ ਰੁਤਬਾ ਹੈ ਸਾਡੀ ਜ਼ਿੰਦਗੀ ਦੇ ਵਿੱਚ। ਅੱਜ ਅਸੀਂ ਗੱਲ ਕਰ ਰਹੇ ਹਾਂਗੇ ਕਿ ਬਾਪ, ਪਿਓ, ਪਿਤਾ ਜੀ, ਇੰਗਲਿਸ਼ ਦੇ ਵਿੱਚ ਫਾਦਰ ਸਾਹਿਬ ਤੇ ਠੇਠ ਪੰਜਾਬੀ ਦੇ ਵਿੱਚ ਬਾਪੂ ਜੀ, ਇਹਨਾਂ ਦਾ ਸਾਡੀ ਜ਼ਿੰਦਗੀ ਦੇ ਵਿੱਚ ਕਿੱਡਾ ਵੱਡਾ ਰੋਲ ਹੁੰਦਾ ਹੈ ਤੇ ਸਭ ਤੋਂ ਨੇੜੇ ਸਾਨੂੰ ਕੌਣ ਹੁੰਦਾ ਹੈ। ਦੋਸਤੋ, ਕਿ ਅਸੀਂ ਭਾਵੇਂ ਜਵਾਨ ਹੋ ਗਏ ਹਾਂ, ਅਸੀਂ ਨਰਸਰੀ ਤੋਂ ਵੱਡੀਆਂ ਕਲਾਸਾਂ 'ਚ ਚਲੇ ਗਏ, ਵੱਡੀਆਂ ਕਲਾਸਾਂ ਤੋਂ ਅਸੀਂ ਕਾਲਜਾਂ 'ਚ ਚਲੇ ਗਏ, ਪਰ ਕਈ ਥਾਵਾਂ ਤੇ ਸਾਡੇ ਕੋਲੋਂ ਅਜਿਹੀਆਂ ਗਲਤੀਆਂ ਹੁੰਦੀਆਂ ਨੇ, ਲੱਖ ਛੁਪਾਉਣ ਦੇ ਬਾਵਜੂਦ ਵੀ ਉਹ ਸਾਡੇ ਪਿਤਾ ਜੀ ਨੂੰ ਪਤਾ ਲੱਗਦੀਆਂ ਨੇ। ਫਿਰ ਉਹਨਾਂ ਔਖਾਂ ਸਮਿਆਂ ਦੇ ਵਿੱਚ ਸਾਡੇ ਨਾਲ ਕੌਣ ਖੜਦਾ ਹੈ? ਸਾਡਾ ਬਾਪ, ਸਾਡਾ ਬਾਪੂ, ਸਾਡੇ ਪਿਤਾ ਜੀ, ਜਿਨ੍ਹਾਂ ਦਾ ਸਤਿਕਾਰ ਹਮੇਸ਼ਾ ਹੀ ਆਪਣੇ ਦਿਲ ਦੇ ਵਿੱਚ ਬਰਕਰਾਰ ਰੱਖੋ ਤੇ ਬਰਕਰਾਰ ਰਹਿਣਾ ਵੀ ਚਾਹੀਦਾ। ਸਭ ਤੋਂ ਚੰਗਾ ਦੋਸਤ ਤਾਂ ਬਸ ਪਿਤਾ ਹੀ ਹੋ ਸਕਦਾ ਹੈ, ਇਸ ਤੋਂ ਬਿਨਾਂ ਕੋਈ ਨਹੀਂ ਹੋ ਸਕਦਾ। ਕਿਉਂਕਿ ਕੱਲ੍ਹ ਨੂੰ ਤੁਹਾਡੇ ਤੋਂ ਕੋਈ ਗਲਤੀ ਹੋ ਗਈ, ਉੱਥੇ ਵੀ ਤੁਹਾਡੇ ਨਾਲ ਪਿਤਾ ਨੇ ਹੀ ਖੜਨਾ ਹੈ।
ਕੱਲ੍ਹ ਨੂੰ ਤੁਹਾਡੇ ਰਿਸ਼ਤੇ ਦੀ ਗੱਲ ਹੈਗੀ ਆ, ਉੱਥੇ ਵੀ ਤੁਹਾਨੂੰ ਕੁੜੀ ਵਾਲਿਆਂ ਨੇ ਇਹੀ ਪੁੱਛਣਾ, ਤੁਹਾਡੇ ਬਾਪੂ ਜੀ ਕੀ ਕੰਮ ਕਰਦੇ ਆ, ਤੁਹਾਡੇ ਪਿਤਾ ਜੀ ਕੀ ਕੰਮ ਕਰਦੇ ਆ, ਤੁਹਾਡਾ ਪਿਛੋਕੜ ਕੀ ਹੈਗਾ, ਤੁਹਾਡੇ ਨਾਨਕੇ ਕਿੱਥੇ ਹੈਗੇ ਆ, ਕਿਉਂਕਿ ਸਾਰੀ ਗੱਲ ਪਿਤਾ ਤੋਂ ਹੀ ਚੱਲਦੀ ਆ। ਸਮਾਜੀ ਰਿਸ਼ਤੇ ਫਿਰ ਇੱਥੋਂ ਹੀ ਸ਼ੁਰੂ ਹੁੰਦੇ ਹੈਗੇ ਆ। ਸੋ ਬਾਪ ਸਾਡੀ ਜ਼ਿੰਦਗੀ ਦੇ ਵਿੱਚ ਮਾਂ ਨਾਲੋਂ ਘੱਟ ਨਹੀਂ। ਅਸੀਂ ਆਪਣੇ ਮਾਂ ਪਿਓ ਦਾ ਕਰਜ਼ਾ ਕਦੇ ਵੀ ਉਤਾਰ ਨਹੀਂ ਸਕਦੇ। ਸੋ ਬਾਪ ਦੇ ਪ੍ਰਤੀ ਵੀ ਸਾਡੇ ਦਿਲ ਦੇ ਵਿੱਚ ਉਨੀ ਹੀ ਇੱਜ਼ਤ ਹੋਣੀ ਚਾਹੀਦੀ ਹੈ, ਚਾਹੇ ਕਿ ਸਾਨੂੰ ਉਹ ਲੱਖ ਘੂਰਦਾ ਹੈ, ਪਰ ਇੰਨਾ ਕੁ ਸਾਨੂੰ ਜ਼ਰੂਰ ਪਤਾ ਹੋਣਾ ਚਾਹੀਦਾ, ਜੇਕਰ ਉਹ ਸਾਨੂੰ ਘੂਰਦਾ ਹੈ ਤਾਂ ਜ਼ਰੂਰ ਉਹਦੇ ਪਿੱਛੇ ਸਾਡੀ ਕੋਈ ਭਲੇ ਦੀ ਗੱਲ ਹੋਊਗੀ, ਭਲੇ ਦੀ ਗੱਲ ਜ਼ਰੂਰ ਹੋਣੀ ਹੈਗੀ ਉਹਦੇ ਪਿੱਛੇ। ਇਸ ਕਰਕੇ ਹੀ ਸਾਨੂੰ ਸਾਡੇ ਬਾਪੂ ਜੀ, ਸਾਡੇ ਪਿਤਾ ਜੀ, ਸਾਡਾ ਬਾਪ, ਇਸੇ ਕਰਕੇ ਸਾਨੂੰ ਉਹ ਇਹਨਾਂ ਚੀਜ਼ਾਂ ਤੋਂ ਰੋਕਦੇ ਆ, ਮਾੜੀਆਂ ਸੰਗਤਾਂ ਤੋਂ ਸਾਨੂੰ ਰੋਕਦੇ ਆ। ਪਰ ਸਾਨੂੰ ਉਸ ਟਾਈਮ ਲੱਗਦਾ ਹੁੰਦਾ ਗਾ ਕਿ ਐਵੇਂ ਬੋਲੀ ਜਾਂਦਾ, ਜਿਵੇਂ ਕਹਿੰਦੇ ਨਹੀਂ ਹੁੰਦੇ ਕਿ ਸਿਆਣੇ ਦਾ ਆਖਿਆ ਤੇ ਔਲੇ ਦਾ ਖਾਧਾ ਮਗਰੋਂ ਪਤਾ ਲੱਗਦਾ। ਫਿਰ ਜਦੋਂ ਸਾਡਾ ਕੋਈ ਨੁਕਸਾਨ ਹੋ ਜਾਂਦਾ ਹੈ, ਅਸੀਂ ਕਿਸੇ ਮੁਸ਼ਕਲ ਦੇ ਵਿੱਚ ਫਸ ਜਾਂਦੇ ਹਾਂ, ਤੇ ਉਦੋਂ ਫਿਰ ਸਾਨੂੰ ਪਤਾ ਲੱਗਦਾ ਕਿ ਬਾਪੂ ਜੀ ਜੋ ਵੀ ਕਹਿੰਦੇ ਸੀ ਯਾਰ, ਉਹ ਸਹੀ ਕਹਿੰਦੇ ਸੀ। ਉਸ ਵੇਲੇ ਮੈਂ ਜੇ ਇਸ ਗੱਲ ਤੇ ਅਮਲ ਕੀਤਾ ਹੁੰਦਾ ਤਾਂ ਅੱਜ ਮੈਨੂੰ ਆਹ ਕੋਰਟ ਕਚਹਿਰੀਆਂ, ਥਾਣੇ, ਪਰਚੇ, ਲੜਾਈਆਂ ਨਾ ਦੇਖਣੀਆਂ ਪੈਂਦੀਆਂ, ਕਿਉਂਕਿ ਬਾਪ ਇੱਕ ਅਜਿਹਾ ਟੀਚਰ ਹੁੰਦਾ ਹੈ ਬੇਟੇ ਦਾ ਕਿ ਪਹਿਲੀ ਗੱਲ ਤਾਂ ਹਮੇਸ਼ਾ ਹੀ ਆਪਣੇ ਬੱਚਿਆਂ ਨੂੰ ਆਪਣੇ ਪਰਿਵਾਰ ਦੇ ਮੁਤਾਬਕ ਸੰਸਕਾਰਾਂ ਦੇ ਵਿੱਚ ਕੋਈ ਵੀ ਮਾਂ ਪਿਓ ਕਮੀ ਨਹੀਂ ਛੱਡਦਾ। ਕੀ ਕਹਿਣਾ, ਕੁਝ ਪਰਿਵਾਰ ਬੱਚਿਆਂ ਨੂੰ ਚੰਗੇ ਸੰਸਕਾਰ ਦੇਣ ਦੇ ਵਿੱਚ ਕਿਤੇ ਅਧੂਰੇ ਰਹਿ ਗਏ ਹੋਣ, ਨਹੀਂ ਮਾਂ ਪਿਓ ਹਮੇਸ਼ਾ ਹੀ ਆਪਣੇ ਬੱਚਿਆਂ ਨੂੰ ਚੰਗੇ ਸੰਸਕਾਰ ਦਿੰਦਾ ਗਾ। ਤੇ ਜਿਹੜਾ ਬਾਪ ਹੁੰਦਾ ਗਾ, ਹਮੇਸ਼ਾ ਹੀ ਉਹ ਸੋਚਦਾ ਹੁੰਦਾ ਗਾ ਕਿ ਜੇਕਰ ਕੱਲ੍ਹ ਨੂੰ ਮੇਰਾ ਬੱਚਾ ਕੋਈ ਚੰਗਾ ਕੰਮ ਕਰਦਾ ਹੈ, ਕਿਤੇ ਚੰਗੀ ਨੌਕਰੀ ਤੇ ਲੱਗਦਾ ਹੈ, ਕਿਸੇ ਖੇਤਰ ਦੇ ਵਿੱਚ ਕੰਮ ਕਰਦਾ ਹੈ, ਚਾਹੇ ਉਹ ਸਪੋਰਟਸ ਹੈ, ਕਬੱਡੀ ਹੈ, ਕ੍ਰਿਕਟ ਹੈ, ਵਾਲੀਬਾਲ ਹੈ, ਕੁਸ਼ਤੀ ਹੈ, ਕੋਈ ਵੀ ਖੇਤਰ ਹੈ ਜਿਹਦੇ ਵਿੱਚ ਸਟੇਟ ਲੈਵਲ ਤੋਂ ਲੈ ਕੇ ਇੰਟਰਨੈਸ਼ਨਲ ਲੈਵਲ ਤੱਕ ਜਿਹੜੀਆਂ ਗੇਮਾਂ ਨੇ, ਉਹਨਾਂ ਦੇ ਵਿੱਚ ਜਦੋਂ ਕੋਈ ਬੱਚਾ ਭਾਗ ਲੈਂਦਾ ਹੈ ਤੇ ਉਹ ਜਿੱਥੇ ਸਾਡੇ ਦੇਸ਼ ਦਾ ਨਾਮ ਰੌਸ਼ਨ ਕਰਦਾ ਹੈ, ਉੱਥੇ ਹੀ ਉਹ ਆਪਣੇ ਮਾਂ-ਬਾਪ ਦਾ ਤੇ ਆਪਣੇ ਪਿੰਡ ਦਾ, ਆਪਣੇ ਜ਼ਿਲ੍ਹੇ ਦਾ, ਆਪਣੀ ਸਟੇਟ ਦਾ ਨਾਮ ਰੌਸ਼ਨ ਕਰਦਾ ਹੈਗਾ। ਸੋ ਹਮੇਸ਼ਾ ਹੀ ਮਾਂ-ਪਿਓ ਦੀ ਕਦਰ ਦੇ ਵਿੱਚ ਕਦੇ ਕਸਰ ਨਾ ਛੱਡਿਆ ਕਰੋ। ਮਾਂ-ਪਿਓ ਤੋਂ ਕਹਿੰਦੇ ਹੁੰਦੇ ਆ, ਬਾਹਰੇ ਹੋ ਕੇ ਜਿਹੜੇ ਅਸੀਂ ਕੰਮ ਕਰਦੇ ਹਾਂ, ਉਹਦਾ ਜਿਹੜਾ ਨਤੀਜਾ ਗਾ ਉਹ ਹਮੇਸ਼ਾ ਹੀ ਮਾੜਾ ਹੁੰਦਾ ਗਾ। ਉਹ ਨਤੀਜਾ ਬਹੁਤਾ ਵਧੀਆ ਨਹੀਂ ਹੁੰਦਾ ਤੇ ਨਾ ਹੀ ਉਹਦੇ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਨਤੀਜੇ ਹੁੰਦੇ ਆ ਉਹ ਵਧੀਆ ਨਿਕਲਣੇ ਹੁੰਦੇ ਆ। ਸੋ ਇਹਨਾਂ ਚੀਜ਼ਾਂ ਤੋਂ ਤੁਸੀਂ ਹਮੇਸ਼ਾ ਸੁਚੇਤ ਰਿਹਾ ਕਰੋ। ਮਾਂ ਪਿਓ ਜੇ ਤੁਹਾਨੂੰ ਕਿਸੇ ਚੀਜ਼ ਤੋਂ ਰੋਕਦਾ ਹੈ ਤਾਂ ਜ਼ਰੂਰ ਉਹਦੇ ਪਿੱਛੇ ਕੋਈ ਨਾ ਕੋਈ ਉਹਨਾਂ ਦੀ ਉਮਰ ਦਾ ਤਜਰਬਾ ਜਾਂ ਸਮਾਜ ਦੇ ਵਿੱਚੋਂ ਉਹਨਾਂ ਨੇ ਸੁਣੀਆਂ ਹੋਈਆਂ ਉਹ ਗੱਲਾਂ ਕਿਤੇ ਨਾ ਕਿਤੇ ਉਹ ਜ਼ਰੂਰ ਤੁਹਾਡੀ ਜ਼ਿੰਦਗੀ ਦੇ ਵਿੱਚ ਪਲੱਸ ਪੁਆਇੰਟ ਬਣਦੀਆਂ ਨੇ। ਸੋ ਇਹਨਾਂ ਚੀਜ਼ਾਂ ਤੋਂ ਤੁਸੀਂ ਹਮੇਸ਼ਾ ਗੁਰੇਜ਼ ਕਰਿਆ ਕਰੋ। ਬਾਪ ਦਾ ਕਹਿਣਾ ਹਮੇਸ਼ਾ ਹੀ ਕਦੇ ਮੋੜਨਾ ਨਹੀਂ ਚਾਹੀਦਾ, ਕਿਉਂਕਿ ਸਾਡੀਆਂ ਜਿੱਦਾਂ ਅੱਗੇ ਕੌਣ ਝੁਕਦਾ ਹੈ? ਸਾਡਾ ਬਾਪ। ਅੱਜ ਕੱਲ੍ਹ ਦੇਖਾ ਦੇਖੀ ਦੇ ਵਿੱਚ ਸਾਡੇ ਨੌਜਵਾਨ ਮੁੰਡੇ ਆ ਜਿਹੜੇ, ਸਾਰਿਆਂ ਦੀ ਮੈਂ ਗੱਲ ਨਹੀਂ ਕਰਦਾ ਹੈਗਾ, ਬਹੁਤ ਸੰਸਕਾਰੀ ਬੱਚੇ ਹੈਗੇ ਆ ਜਿਹੜੇ ਅੱਜ ਵੀ ਕਾਲਜਾਂ ਦੇ ਵਿੱਚ ਸਾਈਕਲਾਂ ਤੇ ਆਉਂਦੇ ਆ, ਬੱਸਾਂ ਤੇ ਆਉਂਦੇ ਆ। ਪਰ ਬਹੁਤ ਸਾਰੇ ਜਿਹੜੇ ਬੱਚੇ ਇਕੱਲੇ ਇਕੱਲੇ ਹੈਗੇ ਆ, ਉਹ ਜਦੋਂ ਬਾਪ ਦੇ ਗਲ ਤੇ ਅੰਗੂਠਾ ਰੱਖਦੇ ਆ ਕਿ ਮੈਨੂੰ ਮੋਟਰਸਾਈਕਲ ਲੈ ਦੇ ਬੁਲਟ, ਤੇ ਨਹੀਂ ਮੈਂ ਸਪਰੇਅ ਪੀ ਲੈਣੀ ਆ, ਬਾਪ ਉੱਥੇ ਕੀ ਕਰੂਗਾ? ਤੇ ਫਿਰ ਰਿਸ਼ਤੇਦਾਰ ਪਤਾ ਕੀ ਕਹਿੰਦੇ ਆ, ਉਹ ਯਾਰ ਤੂੰ ਜ਼ਮੀਨ ਕੀ ਕਰਨੀ ਆ, ਕਿੱਥੇ ਹਿੱਕ ਤੇ ਰੱਖ ਕੇ ਲੈ ਜਾਏਗਾ, ਤੇਰਾ ਕੱਲਾ ਕੱਲਾ ਮੁੰਡਾ ਹੈ, ਕੱਲ੍ਹ ਨੂੰ ਕੁਛ ਕਰਕੇ ਬਹਿ ਗਿਆ ਫਿਰ ਅੱਖਾਂ 'ਚ ਘਸੁੰਨ ਲੈ ਲੈ ਕੇ ਰੋਵੇਂਗਾ। ਸੋ ਮੇਰੀ ਉਹਨਾਂ ਬੱਚਿਆਂ ਨੂੰ, ਮੇਰੇ ਨੌਜਵਾਨਾਂ ਨੂੰ ਵੀ ਅਪੀਲ ਹੈ ਵੀ ਆਪਣੀਆਂ ਮੰਗਾਂ ਵਧੀਆ ਤਰੀਕੇ ਦੇ ਨਾਲ ਘਰਦਿਆਂ ਤੋਂ ਮਨਵਾਇਆ ਕਰੋ। ਹਮੇਸ਼ਾ ਆਪਣੀ ਹੈਸੀਅਤ ਦੇ ਮੁਤਾਬਕ ਚੱਲਿਆ ਕਰੋ। ਮਾਂ ਪਿਓ ਦੇ ਗਲ ਤੇ ਅੰਗੂਠਾ ਰੱਖਣਾ ਇਹ ਸਹੀ ਨਹੀਂ ਹੁੰਦਾ, ਕਿਉਂਕਿ ਇੱਕ ਦਿਨ ਤੁਸੀਂ ਵੀ ਬਾਪ ਬਣਨਾ ਹੈ।
ਕਿਉਂਕਿ ਉਸ ਬਾਪ ਨੇ ਤੁਹਾਡੇ ਲਈ ਕਿੰਨੀ ਮਿਹਨਤ ਕਰਕੇ ਤੁਹਾਡੇ ਲਈ ਜੋੜਿਆ, ਕਿੰਨਾ ਕੁਛ ਤੁਹਾਡੇ ਲਈ ਕੀਤਾ ਹੈ, ਕਿੰਨਾ ਕੁਛ ਉਹਨੇ ਤੁਹਾਡੇ ਲਈ ਬਣਾਇਆ ਹੈ, ਉਹ ਵੀ ਤਾਂ ਤੁਹਾਡੇ ਲਈ ਕਰ ਰਿਹਾ। ਜੇਕਰ ਉਹ ਅੱਜ ਵੀ ਰਾਤ ਨੂੰ ਇੰਨੀ ਠੰਡ ਦੇ ਵਿੱਚ ਪਾਣੀ ਲਾਉਣ ਜਾਂਦਾ, ਉਹ ਵੀ ਤਾਂ ਤੁਹਾਡੀ ਖਾਤਰ ਹੀ ਜਾਂਦਾ। ਉਹਨੇ ਕਿਹੜਾ ਦਾਨ ਕਰ ਦੇਣਾ? ਤੁਸੀਂ ਇਕੱਲੇ ਪੁੱਤ ਹੋ ਆਪਣੇ ਬਾਪ ਦੇ, ਉਹ ਵੀ ਤਾਂ ਤੁਹਾਡੀ ਖਾਤਰ ਹੀ ਪਾਣੀ ਲਾਉਣ ਜਾਂਦਾ ਹੈ, ਸਪਰੇਹਾਂ ਕਰਨ ਜਾਂਦਾ ਇੰਨੀ ਠੰਡ ਦੇ ਵਿੱਚ। ਉਹਦਾ ਨਹੀਂ ਜੀ ਕਰਦਾ ਹੈਗਾ ਤੁਹਾਡੇ ਵਾਂਗੂ ਵਧੀਆ ਕੱਪੜੇ ਪਾ ਕੇ ਫਿਰਨ ਨੂੰ। ਕਦੇ ਪਰਵਾਹ ਕੀਤੀ ਤੁਹਾਡੇ ਬਾਪ ਨੇ? ਬਾਪ ਤੁਹਾਡੀ ਜ਼ਿੰਦਗੀ ਦੇ ਵਿੱਚ ਕਦੇ ਕੋਈ ਕਮੀ ਨਹੀਂ ਛੱਡਦਾ। ਪਰ ਅਸੀਂ ਨਾ ਦੇਖਾ ਦੇਖੀ ਦੇ ਵਿੱਚ ਇੱਕ ਦੂਸਰੇ ਦੇ ਪਿੱਛੇ ਲੱਗ ਕੇ ਅਸੀਂ ਆਪਣੇ ਪਿਓ ਦੀ ਕਦਰ ਘਟਾ ਰਹੇ ਹਾਂ। ਅਸੀਂ ਆਪਣੇ ਪਿਓ ਨੂੰ ਸਮਾਜ 'ਚ ਨੀਵਾਂ ਦਿਖਾ ਰਹੇ ਹਾਂ। ਫਿਰ ਲੋਕ ਕੀ ਗੱਲਾਂ ਕਰਦੇ ਆ, ਫਲਾਣੇ ਦਾ ਪੁੱਤ ਯਾਰ ਬੜਾ ਯਾਰ ਕਮਾਲ ਹੋ ਗਈ ਯਾਰ, ਕੱਲ੍ਹ ਯਾਰ ਉਹਨੇ ਆਪਦੇ ਪਿਓ ਨੂੰ ਐਡੀ ਧਮਕੀ ਦਿੱਤੀ ਕਿ ਮੈਂ ਸਪਰੇਅ ਪੀ ਜੂੰ, ਅੱਜ ਉਹ ਵਿਚਾਰੇ ਨੇ ਉਹਨੂੰ ਮੋਟਰਸਾਈਕਲ ਲਿਆ ਕੇ ਦਿੱਤਾ। ਇਹ ਰੋਜ਼ ਹੀ ਸਾਡੇ ਸਮਾਜ ਦੀਆਂ ਇਹ ਰੋਜ਼ਮੱਰਾ ਦੀਆਂ ਗੱਲਾਂ ਨੇ ਜਿਹੜੀਆਂ ਸਾਡੇ ਸਮਾਜ ਦੇ ਵਿੱਚ ਰੋਜ਼ਾਨਾ ਹੀ ਵਾਪਰਦੀਆਂ ਨੇ। ਇੱਥੋਂ ਤੱਕ ਕਿ ਹੁਣ ਡੇਢ ਡੇਢ ਲੱਖ ਦੇ ਮੋਬਾਈਲਾਂ ਤੱਕ ਗੱਲ ਪਹੁੰਚ ਗਈ ਹੈ, ਤੇ ਸਾਡੇ ਵੇਲੇ ਤੇਤੀ ਪੰਦਰਾਂ ਹੀ ਬਹੁਤ ਮਾਇਨੇ ਰੱਖਦਾ ਸੀਗਾ ਤੇ ਉਦੋਂ ਅਸੀਂ ਉਹਦੇ ਨਾਲ ਬੜੇ ਖੁਸ਼ ਸੀ। ਪਰ ਅੱਜ ਡੇਢ ਡੇਢ ਲੱਖ ਦੇ ਨਾ ਮੋਬਾਈਲ ਲੈ ਕੇ ਮੁੰਡੇ ਆਪਣੀ ਟੌਰ ਸਮਝਦੇ ਆ, ਪਰ ਉਹਨਾਂ ਨੂੰ ਆਪਣੇ ਭਵਿੱਖ ਦੀ ਚਿੰਤਾ ਕੋਈ ਨਹੀਂ ਹੈਗੀ। ਪਤ ਹੱਸ ਹੱਥ ਦੇ ਵਿੱਚ ਤਾਂ ਮੋਬਾਈਲ ਫੋਨ ਹੋਵੇ ਆਈਫੋਨ ਡੇਢ ਲੱਖ ਦਾ, ਦੇਖਣ ਵਾਲੇ ਨੂੰ ਪਤਾ ਲੱਗੇ ਵੀ ਇਹਦੇ ਕੋਲੇ ਪੰਦਰਾਂ ਪ੍ਰੋ ਆ, ਸੋਲਾਂ ਪ੍ਰੋ ਆ, ਚੌਦਾਂ ਪ੍ਰੋ ਆ, ਤੇਰਾਂ ਪ੍ਰੋ ਆ, ਬਸ ਉਹਦੇ ਪਿੱਛੇ ਪ੍ਰੋ ਲੱਗਿਆ ਵਾ ਹੋਵੇ, ਐਪਲ ਦਾ ਫੋਨ ਹੋਵੇ। ਬਾਪ ਨੂੰ ਚਾਹੇ ਨਿਆਈ ਵਾਲੀ ਦੀ ਕਨਾਲ ਵੇਚਣੀ ਪੈ ਜੇ, ਕੋਈ ਮਸਲਾ ਨਹੀਂ, ਪਰ ਮੇਰੇ ਹੱਥ ਦੇ ਵਿੱਚ ਆਈਫੋਨ ਹੋਣਾ ਚਾਹੀਦਾ। ਸੋ ਦੋਸਤੋ, ਜੇਕਰ ਉਹ ਪੂੰਜੀ ਜਾਂਦੀ ਹੈ ਮੋਬਾਈਲ ਬਦਲੇ, ਉਹ ਵੀ ਤੁਹਾਡੇ ਕੋਲ ਹੀ ਚੱਲੀ ਹੈ। ਬਾਪ ਨੇ ਕਿਹੜਾ ਹਿੱਕ ਤੇ ਰੱਖ ਕੇ ਲੈ ਕੇ ਜਾਣੀ ਹੈ, ਉਹ ਤੁਹਾਡੇ ਕੋਲ ਹੀ ਰਹਿ ਜਾਣੀ ਹੈ। ਸੋ ਜ਼ਬਰਦਸਤੀ ਜਿੱਦਾਂ ਕਰਕੇ ਡਰਾਵੇ ਦੇ ਕੇ ਮਾਪਿਆਂ ਨੂੰ ਤੁਸੀਂ ਕੋਈ ਖੱਬੀ ਖਾਨ ਨਹੀਂ ਬਣ ਜਾਂਦੇ। ਮਾਪਿਆਂ ਨੂੰ ਹਮੇਸ਼ਾ ਹੀ ਦੁਖੀ ਕਰਨ ਵਾਲਾ ਇਨਸਾਨ ਕਦੇ ਸੁੱਖ ਨਹੀਂ ਪਾਉਂਦਾ, ਸੁੱਖ ਦੀ ਨੀਂਦ ਨਹੀਂ ਸੌਂ ਸਕਦਾ। ਸੋ ਮਾਂ-ਬਾਪ ਦੀਆਂ ਭਾਵਨਾਵਾਂ ਨੂੰ ਸਮਝਿਆ ਕਰੋ। ਜਦੋਂ ਤੁਸੀਂ ਲੇਟ ਹੋ ਜਾਂਦੇ ਹੋ ਨਾ, ਫਿਰ ਜਿਹੜਾ ਉਹਨਾਂ ਦੇ ਅੰਦਰ ਖਰੂਦ ਪੈਦਾ ਹੁੰਦਾ ਗਾ, ਉਹਨਾਂ ਦੇ ਅੰਦਰ ਚਿੰਤਾ ਪੈਦਾ ਹੁੰਦੀ ਆ, ਉਹ ਫਿਰ ਉਹੀ ਸਮਝਦੇ ਆ। ਸੋ ਅੱਜ ਦਾ ਇਹ ਸਾਡਾ ਵਿਸ਼ਾ ਸਾਡੀ ਨੌਜਵਾਨ ਪੀੜ੍ਹੀ ਤੇ ਅੱਜ ਦਾ ਬਾਪ ਕਿਹੜੀ ਗੱਲੋਂ ਮਜਬੂਰ ਹੋਇਆ ਇਹਨਾਂ ਮੰਗਾਂ ਦੇ ਲਈ? ਕਿਉਂ ਨੌਜਵਾਨ ਮੁੰਡੇ ਆਪਣੀਆਂ ਮੰਗਾਂ ਜ਼ਬਰਦਸਤੀ ਆਪਣੇ ਬਾਪ ਤੋਂ ਮਨਵਾ ਰਹੇ ਆ? ਇਹ ਸੀ ਸਾਡਾ ਅੱਜ ਦਾ ਵਿਸ਼ਾ ਬਾਪ ਦੇ ਪ੍ਰਤੀ। ਕੱਲ੍ਹ ਨੂੰ ਕਿਸੇ ਹੋਰ ਵਿਸ਼ੇ ਦੇ ਨਾਲ ਤੁਹਾਡੇ ਨਾਲ ਰੂਬਰੂ ਹੋਵਾਂਗੇ, ਤੁਹਾਡੇ ਨਾਲ ਕੱਲ੍ਹ ਨੂੰ ਕੋਈ ਹੋਰ ਗੱਲਾਂ ਬਾਤਾਂ ਕਰਾਂਗੇ। ਜੇਕਰ ਤੁਹਾਨੂੰ ਇਹ ਸਾਡੀਆਂ ਗੱਲਾਂ ਬਾਤਾਂ ਚੰਗੀਆਂ ਲੱਗਦੀਆਂ ਨੇ ਤਾਂ ਤੁਸੀਂ ਸਾਡੇ ਇਸ Punjabi Likhat channel ਨੂੰ ਸਬਸਕ੍ਰਾਈਬ ਕਰੋ ਤੇ ਨਾਲ ਹੀ ਘੰਟੀ ਦਾ ਬਟਨ ਦਬਾ ਦਿਓ, ਤਾਂ ਕਿ ਜਦੋਂ ਹੀ ਅਸੀਂ ਕੋਈ ਨਵੀਂ ਵੀਡੀਓ ਅਪਲੋਡ ਕਰਦੇ ਹਾਂ ਤਾਂ ਸਭ ਤੋਂ ਪਹਿਲਾਂ ਜਿਹੜਾ ਉਹਦਾ ਨੋਟੀਫਿਕੇਸ਼ਨ ਆ ਹਮੇਸ਼ਾ ਹੀ ਤੁਹਾਡੇ ਕੋਲੇ ਸਭ ਤੋਂ ਪਹਿਲਾਂ ਪਹੁੰਚੇ। ਇਹਦੇ ਨਾਲ ਸਮਾਂ ਇੱਥੇ ਹੀ ਸਮਾਪਤ ਹੁੰਦਾ। ਆਪਣੇ ਦੋਸਤ ਹਰਪ੍ਰੀਤ ਨੂੰ ਦਿਓ ਇਜਾਜ਼ਤ। ਧੰਨਵਾਦ ਜੀ।
Me, me, me.